ਜਵਾਕਾਂ ਨੇ ਕੰਮ ਆਪਣਾ ਚੱਕਿਆ। ਹਾਂ ਲੈ, ਚਾਹ ਕੇਤਲੀਆਂ ਲੰਗਰ ਹਾਲ ਵਾਲੀਆਂ, ਜੋ ਆਪਾਂ ਗੁਰੂ ਘਰਾਂ ਦਾ ਵਰਤਦੇ ਹਾਂ। ਦੇਖਣ ਵਾਲੇ ਟਰੈਕਟਰ ਆ ਬਾਈ। ਆਪਾਂ ਗੇਟ ਤੋਂ ਹੋ ਗਏ ਅੰਦਰ।
Sini kana obi te kanina kia. Kawe kia, kawe kia, yeah, yeah, kia. Akia, akia.
ਹਿੱਲੇ ਨਾ। ਬਾਹਰ ਸ਼ੀਸ਼ਾ ਨਹੀਂ ਬਣਦਾ।
Daddy, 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 Daddy.
ਦੁਕਾਨਾਂ ਕਰਨਾ ਹੁਣ ਦੁਕਾਨਾਂ ਬੰਦ।
Kuman, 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 kuman.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਅੱਜ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਆਏ ਆ ਆਪਣੇ ਸ਼ਹਿਰ ਤੋਂ ਕੋਈ ਪੰਜਾਹ ਕਿਲੋਮੀਟਰ ਦੂਰ, ਉੱਥੇ ਵੀ ਇੱਕ ਨਿੱਕਾ ਜਿਹਾ ਮੇਲਾ। ਵੈਸੇ ਚਲੋ ਇੱਥੇ ਰਹਿੰਦਾ ਮੇਲਾ ਹੀ, ਕਿਉਂਕਿ ਜਿਹੜਾ ਸ਼ਹਿਰ ਕੈਂਪਿੰਗ ਲਈ ਮਸ਼ਹੂਰ ਆ ਤੇ ਕੈਂਪਿੰਗ ਦੇ ਲਈ ਮੇਰੇ ਹਿਸਾਬ ਨਾਲ ਇੱਥੇ ਲੋਕ ਜਿਹੜਾ ਆ ਵੀਹ ਪੱਚੀ ਹਜ਼ਾਰ ਤਕਰੀਬਨ ਉਹ ਇਕੱਠਾ ਰਹਿੰਦਾ। ਸਾਰਾ ਜਿਹੜਾ ਏਰੀਆ ਕੈਂਪਿੰਗ ਏਰੀਆ, ਇਹਦੇ ਵਿੱਚੋਂ ਅੱਗੇ ਪਹਿਲਾਂ ਆਪਾਂ ਘੁੰਮ ਕੇ ਆਏ ਆ ਕਾਫੀ, ਤੇ ਹੁਣ ਆਹ ਮੇਲਾ ਫੈਸਟੀਵਲ ਜਿਹੜਾ ਇੱਥੇ ਹੋਣ ਕਰਕੇ ਦੁਕਾਨਾਂ ਦੁਕਾਨਾਂ ਲੱਗੀਆਂ, ਆਪਣਾ ਥੋੜ੍ਹਾ ਬਹੁਤਾ ਓਲਡ ਸਮਾਨ, ਆਪਣਾ ਸੱਭਿਆਚਾਰ ਸੰਭਾਲਿਆ ਉਹ ਰੱਖਿਆ ਕਈਆਂ ਨੇ, ਕਈਆਂ ਨੇ ਖਾਣ ਪੀਣ ਦਾ ਤੇ ਥੋੜ੍ਹਾ ਬਹੁਤਾ ਨਿਆਣਿਆਂ ਦਾ ਖੇਡਣ ਖੁੱਡਣ ਵਾਲੀਆਂ ਜਿਹੜੀਆਂ ਚੀਜ਼ਾਂ ਉਹ ਆ। ਤੇ ਪਾਰਕਿੰਗ ਦੀ ਸਮੱਸਿਆ ਸੀਗੀ ਥੋੜ੍ਹੀ ਜਿਹੀ, ਪਰ ਮਿਲ ਗਈ ਫਿਰ ਵੀ। ਸ਼ਾਮ ਦਾ ਟਾਈਮ ਹੁਣ ਸਾਢੇ ਕੁ ਪੰਜ ਹੋ ਗਏ, ਹੋ ਸਕਦਾ ਦਿਨ ਦੇ ਟਾਈਮ ਥੋੜ੍ਹਾ ਜ਼ਿਆਦਾ ਮੁਸ਼ਕਲ ਆਈ ਹੋਵੇ। ਤੇ ਇੱਦਾਂ ਦੀਆਂ ਕੁਛ ਨਿੱਕੀਆਂ ਨਿੱਕੀਆਂ ਦੁਕਾਨਾਂ ਵਿਚਾਰਿਆਂ ਸਾਈਡਾਂ 'ਤੇ ਲਾਈਆਂ, ਔਰ ਏਰੀਆ ਸਾਰਾ ਜਿਹੜਾ ਹੈ ਇਹ ਕੈਂਪਿੰਗ ਵਾਲਾ ਹੀ ਆ। ਜਿੰਨੇ ਬਜ਼ੁਰਗ ਆ, ਯੰਗ ਤੇ ਘੱਟ ਹੀ ਹੁੰਦੇ ਕੈਂਪਿੰਗ 'ਚ ਇਹਨਾਂ ਤੇ, ਗੋਰਿਆਂ ਦੇ ਜਿਹੜੇ ਆਏ ਚਾਲੀ ਪੰਤਾਲੀ ਪੰਜਾਹ ਸਾਲ ਤੋਂ ਉੱਪਰ ਵਾਲੇ, ਫਿਰ ਜਾਂ ਗੱਡੀਆਂ ਲੈ ਲੈਂਦੇ ਆ। ਆਹ ਲੰਘਣ ਲੱਗੀ ਮੇਰੇ ਲਾਗੋਂ ਦੀ ਗੱਡੀ, ਤੇ ਬਸ ਫਿਰ ਇਹਦੇ 'ਚ ਹੀ ਜ਼ਿਆਦਾ ਸਫ਼ਰ ਆਪਣਾ ਸਾਲ ਦਾ ਇਹ ਕਰਦੇ ਆ ਤੈਅ। ਰਿਸ਼ਤੇਦਾਰੀ ਦੇ ਜਾਣ ਨਾਲੋਂ ਚੰਗਾ ਇੱਦਾਂ ਬਸ ਆਪਣੇ ਇੱਕ ਪਾਸੇ ਲਾ ਕੇ ਤੇ ਉੱਥੇ ਖਾ ਪੀ ਕੇ ਤੇ ਨਜ਼ਾਰੇ ਨਾਲ ਜਾਂਦੇ ਸੌਂ। ਤੇ ਜਿਹੜਾ ਇੱਥੇ ਕੈਂਪਿੰਗ ਏਰੀਆ ਉਹਨਾਂ 'ਚ ਆਪਣਾ ਅਰੇਂਜਮੈਂਟ ਵਧੀਆ, ਪਾਣੀ ਦਾ ਪ੍ਰਬੰਧ, ਇੰਟਰਨੈਟ ਦਾ, ਲਾਈਟ ਦਾ, ਉਹ ਸਾਰਾ ਕਰਕੇ ਦਿੰਦੇ ਤੁਹਾਡੀ ਗੱਡੀ ਤੱਕ, ਤੇ ਉਹ ਇੰਨਾ ਮਹਿੰਗਾ ਵੀ ਹੈ ਨਹੀਂ, ਠੀਕ ਠਾਕ ਪ੍ਰਾਈਸ ਆ। ਦਿਨ ਅੱਜ ਬਹੁਤ ਵਧੀਆ ਸੀਗਾ, ਹੈ ਠੰਡ ਪਰ ਧੁੱਪ ਦੀ ਗੱਲ ਕਰਦਾ, ਧੁੱਪ ਬਹੁਤ ਵਧੀਆ ਲੱਗੀ ਤੇ ਵਧੀਆ ਰਿਹਾ ਮੌਸਮ ਸਾਰਾ ਅੱਜ। ਹਾਂ, ਕੈਵੀ ਤੇ ਘੁਮਾ ਗਏ ਆ, ਪਿੱਛੇ ਪਿੱਛੇ ਭੱਜੇ। ਇੱਥੇ ਕਾਹੇ ਚ ਵਰਤਦੇ ਆ ਉਹ ਚੀਜ਼ਾਂ ਲਾਈਆਂ ਵੇਚਣ ਨੂੰ, ਕਿਤਾਬਾਂ, ਸੀਡੀਆਂ ਤੀਹਾਂ ਰੁਪਈਆਂ ਦੀ ਇੱਕ ਆ ਤੇ ਚਾਰ। ਅੱਗਾ ਮੈਂ ਇਹ ਕੰਮ ਨਹੀਂ ਕਰਨਾ, ਤੇਰੇ ਕੰਮ ਦੀ ਨਹੀਂ ਹੈਗੀ। ਇਹ ਹੈਗਾ ਜੀ ਕਿਤਾਬਾਂ ਦਾ ਮੇਲਾ, ਇਹ ਤੇ ਵਧੀਆ ਗੱਲ, ਪੜ੍ਹਨ ਵਾਲੇ ਜਿਹੜੇ ਸ਼ੌਕੀਨ ਆ ਉਹਨਾਂ ਨੂੰ ਪਤਾ ਇਹਨਾਂ ਦੀਆਂ ਕੀਮਤਾਂ। ਚੰਗੀ ਕਿਤਾਬ ਸੁੱਟੀ ਆ, ਪੰਜ ਸੱਤ ਹਜ਼ਾਰ ਕਿਤਾਬ ਤੇ ਹੋਣੀ ਆ ਘੱਟੋ ਘੱਟ। ਆਹ ਜਿਹੜਾ ਸਮਾਨ ਇਹ ਵਰਤਦੇ ਰਹੇ ਆ ਪਹਿਲਾਂ, ਅੱਜ ਤੋਂ ਸੌ ਕੁ ਸਾਲ ਪਹਿਲਾਂ, ਉਹ ਵੀ ਲਾਇਆ ਨਾਲ।
ਬਸ ਉਹੀ ਆਹ ਡੱਬੀਆਂ ਡੁੱਬੀਆਂ ਜੋ ਖਾਲੀ ਅੱਛਾ ਮੈਂ ਕੁਛ ਪਾ ਕੇ ਲਾਇਆ। ਕੱਚ ਦੀਆਂ ਬੋਤਲਾਂ ਜ਼ਿਆਦਾ ਹੀ ਕਮਾਲ ਕਰ ਜਾਂਦੇ ਕਈ ਦੇ ਵੇਚਣ ਵਾਲੇ। ਮੈਨੂੰ ਲੱਗਦਾ ਸਾਰਾ ਸਾਲ ਘਰ ਦਾ ਕੰਮ ਸਮਾਨ ਸਾਂਭਦੇ ਆ, ਐਂਡ ਤੇ ਫਿਰ ਖਾਲੀ ਖੁਲੀ ਬੋਤਲਾਂ ਵੀ ਵੇਚਣ ਤੇ ਲਾਤੀਆਂ। ਮਕਸਬੂ ਪ੍ਰੂਫ। ਇੱਧਰ ਖਾਣ ਪੀਣ ਵਾਲਾ ਸੌਦਾ ਤੇ ਇੱਧਰ ਕੱਪੜੇ ਥੋੜ੍ਹੇ ਬਹੁਤੇ। ਚਲੋ ਨਾਲ ਦੀ ਨਾਲ ਆਪਾਂ ਦੇਖੀ ਜਾਵਾਂਗੇ। ਫਿਲਹਾਲ ਜਿਹੜਾ ਮੌਸਮ ਬੜਾ ਸੋਹਣਾ ਬਣਿਆ, ਸ਼ਾਂਤੀਪੂਰਵਕ ਏਰੀਆ। ਉਹ ਤੇ ਸਾਰਾ ਨਾਰਵੇ ਸ਼ਾਂਤੀ ਵਾਲਾ ਹੀ ਹੈ, ਰੌਲਾ ਰੱਪਾ ਕੋਈ ਬਹੁਤਾ ਇੱਥੇ ਹੈ ਨਹੀਂ, ਭੀੜ ਭੜੱਕਾ ਘੱਟ ਆ। ਬਸ ਆ ਇੱਦਾਂ ਜਦੋਂ ਕਦੇ ਦਿਨ ਆਉਂਦੇ ਆ, ਤਿਉਹਾਰ ਆਉਂਦੇ ਆ, ਤੇ ਉਦੋਂ ਥੋੜ੍ਹਾ ਬਹੁਤਾ ਇਕੱਠ ਵੇਖਣ ਨੂੰ ਮਿਲਦਾ। ਅਦਰਵਾਈਜ਼ ਤੇ ਬਸ ਇਹ ਬੜੇ ਸਮੂਥ ਜਿਹਾ ਆਪਣੀ ਇਹਨਾਂ ਦੀ ਜ਼ਿੰਦਗੀ ਆ, ਭੀੜ ਭੜੱਕੇ ਤੋਂ ਦੂਰ ਦੂਰ ਰਹਿੰਦੇ ਆ ਤੇ ਇੱਦਾਂ ਹੀ ਕੱਟਦੇ ਆ। ਇੱਧਰ ਹੁਣ ਆ ਗਈਆਂ ਨਵੀਆਂ ਦੁਕਾਨਾਂ ਮੂਹਰੇ, ਸਟੋਵ ਵੀ ਪਿਆ ਇੰਡੀਆ ਵਾਲਾ ਥੱਲੇ। ਕਹਿ ਵੀ ਕਹਿ ਵੀ ਕਹਿ ਵੀ ਲੱਕੜ ਬੱਗੇ। ਆ ਦੁੱਧ ਵਾਲੀ ਡੋਣੀ ਵੀ ਪਈ ਆ। ਕੁਰਸੀਆਂ, ਮੇਜ਼, ਗਲਾਸ, ਕੱਪ, ਕੌਲੀਆਂ। ਅਗਮ ਕਿੱਧਰ ਭੱਜੀ ਜਾਨੀ ਆ? ਹੈਂ, ਵਧੀਆ ਲੱਗ ਰਿਹਾ ਮੇਲਾ? ਹੈਂ, ਚੱਲ ਫੇਰ ਚੱਲ। ਆ ਵੀ ਸਾਰਾ ਉਹੀ ਸਮਾਨ ਆ ਕਿਚਨ ਦਾ, ਰਸੋਈ ਦਾ ਭਾਂਡਾ ਟਿੰਡਾ ਜਿਹੜਾ ਇਹ ਵੇਚ ਰਹੇ। ਵੇਚਣਾ ਤੇ ਮੇਰੇ ਹਿਸਾਬ ਨਾਲ ਇਹਨਾਂ ਨੂੰ ਬਹੁਤਾ ਕੋਈ ਹੈ ਨਹੀਂ ਸਿਸਟਮ ਵੇਚਣ ਵੂਚਣਾ, ਆਪਣਾ ਲਾ ਕੇ ਰੌਣਕ ਮੇਲਾ। ਜਿਹੜੇ ਇੱਦਾਂ ਦਾ ਸਮਾਨ ਵਾਲੇ ਵਿਚਾਰੇ ਆ ਟਾਈਮ ਪਾਸ ਕਰਦੇ ਆ, ਹਰ ਇੱਕ ਮੇਲੇ 'ਚ ਪਹੁੰਚਦੇ ਆ। ਆਹ ਬੀਬੀਆਂ ਨੇ ਘਰੇ ਬਣਾਈਆਂ ਟੋਪੀਆਂ, ਦਸਤਾਨੇ, ਇਹ ਵੀ ਲਾਏ ਆ ਵੇਚਣ ਨੂੰ। ਗਰਮ ਸਿਆਲ ਮੂਹਰੇ ਆ ਰਿਹਾ, ਮਾਰਦਾ ਛਾਲਾਂ, ਤੇ ਉਹਦੇ ਵਾਸਤੇ ਇੱਥੇ ਛੱਲੇ ਮੁੰਦੀਆਂ। ਇਹ ਤੋਂ ਅੱਗੇ ਦੁਕਾਨਾਂ ਜਿਹੜੀਆਂ ਉਹ ਗਈਆਂ ਮੁੱਕ। ਆ ਜਿੰਨਾ ਕੁ ਦੂਰ ਦੂਰ ਤੱਕ ਦਿਸਦਾ ਸਾਰਾ ਕੈਂਪਿੰਗ ਏਰੀਆ, ਗੱਡੀਆਂ ਹੀ ਗੱਡੀਆਂ, ਜਿੱਧਰ ਨੂੰ ਮਰਜ਼ੀ ਦੇਖੋ।
ਹੁਣ ਆਪਾਂ ਲੱਗੇ ਹਾਂ ਵੜਨ ਇਹਦੇ ਅੰਦਰ, ਕੈਂਪਿੰਗ ਏਰੀਏ ਦੇ ਅੰਦਰੋਂ ਤੁਹਾਨੂੰ ਥੋੜ੍ਹੇ ਦਰਸ਼ਨ ਕਰਾਉਂਦੇ ਹਾਂ ਜਾ ਕੇ। ਇਹ ਹੈਗਾ ਮੇਨ ਗੇਟ ਜਿੱਥੋਂ ਹੋਣਾ ਅੰਦਰ ਐਂਟਰ। ਅੰਦਰ ਜਾ ਕੇ ਦੇਖਦੇ ਹਾਂ ਕੀ ਕੀ ਚੀਜ਼ਾਂ ਇੱਥੇ ਹੈਗੀ। ਟਿਕਟ ਦੋ ਸੌ ਅੱਸੀ ਰੁਪਈਏ ਇੱਕ ਜਣੇ ਦੀ ਐਂਟਰ। ਤੇ ਆ ਜਿਹੜੀਆਂ ਆਪਣੀਆਂ ਆਪਣੀਆਂ ਕੰਪਨੀਆਂ ਦੇ ਆ, ਮੈਸੀ ਦੇ ਆ ਸਾਰੇ। ਆਹ ਤੇ ਬਹੁਤ ਤਕੜਾ ਟਰੈਕਟਰ ਆ। ਸੰਗਲੀਆਂ ਜਿਹੜੀਆਂ ਟਾਇਰਾਂ ਨੂੰ ਪਾਈਆਂ ਬਰਫ਼ ਦਾ ਕਰਕੇ, ਬਰਫਾਂ ਜਾਣੀ ਪਾਉਂਦੇ ਆ। ਅੱਜ ਤੇ ਪਤਾ ਨਹੀਂ ਕਾਹਦਾ ਕਰਕੇ ਪਾਈਆਂ। ਲੋਕ ਫੋਟੋਆਂ ਕਰਵਾ ਰਹੇ ਵਿੱਚ ਬੈਠੇ ਬੱਚੇ, ਇਹ ਵੀ ਸ਼ਾਇਦ ਉਹਨਾਂ ਦੇ ਆਪਣੇ ਹੀ ਹੋਣ। ਆਹ ਡੇਢ ਡੇਢ ਦੋ ਦੋ ਕਰੋੜ ਦੇ ਟਰੈਕਟਰ ਲੱਗੇ ਆ। ਬਾਕੀ ਆ ਸਾਰੀਆਂ ਮਸ਼ੀਨਾਂ ਬਰਫਾਂ ਬੁਰਫਾਂ ਚੁੱਕਣ ਦੇ ਕੰਮ ਆਉਂਦੀਆਂ। ਇਹ ਤੇ ਕਰੋੜਾਂ ਰੁਪਈਆਂ ਦਾ ਸੰਦ ਬਾਈ ਇੱਧਰ ਖੜਾ। ਵਧੀਆ ਕੀਤਾ ਆਪਾਂ ਗੇਟ ਦੇ ਅੰਦਰ ਮਾਰ ਲਈ ਐਂਟਰੀ। ਹੱਲਾਂ ਫਾਲੇ ਜਾਂ ਉਹ ਮੂਹਰੇ ਲਾਉਣ ਨੂੰ ਸਾਰਾ ਜਿਹੜਾ ਏਰੀਆ ਇੱਥੇ ਬਸ ਇਹੀ ਚੀਜ਼ਾਂ ਕਿਸਾਨਾਂ ਲਈ ਜਾਂ ਫਿਰ ਕੰਪਨੀਆਂ ਲਈ ਜਿਹੜੇ ਸਨੋ ਚੱਕਦੇ ਆ ਆਪਣੇ ਘਰਾਂ ਤੋਂ ਜਾਂ ਆਲੇ ਦੁਆਲੇ ਲਾ ਲਓ। ਆਹ ਸਾਰਾ ਜੁਗਾੜ ਸਨੋ ਵਾਲਾ ਹੀ ਆ। ਟਰੱਕ ਮੂਹਰੇ ਲੱਗਣਾ, ਟਰੈਕਟਰ ਮੂਹਰੇ ਲੱਗਣਾ। ਤੇ ਕੁਛ ਚੀਜ਼ਾਂ ਬਾਰੇ ਤਾਂ ਨੌਲੇਜ ਵੀ ਹੈ ਨਹੀਂ ਵੀ ਇਹ ਕਿਹੜੀਆਂ। ਤੇ ਜਿੰਨੀ ਨਵੀਂ ਮਸ਼ੀਨਰੀ ਆਈ ਹੈ, ਨਵੀਂ ਤਕਨੀਕ ਦੀ ਆਉਂਦੀ ਹਰ ਸਾਲ, ਫਿਰ ਉਹ ਇਹ ਮੇਲੇ 'ਚ ਲਾਉਂਦੇ ਆ। ਇੱਥੋਂ ਫਿਰ ਜਿਨ੍ਹਾਂ ਨੇ ਖਰੀਦਣੀ ਆ ਉਹਨਾਂ ਨੂੰ ਜਾਣਕਾਰੀ ਮਿਲਦੀ ਆ ਆਉਣ ਵਾਲੇ ਨਵੇਂ ਔਜ਼ਾਰਾਂ ਬਾਰੇ। ਔਰ ਟਰੈਕਟਰ ਜਿਹੜੇ ਆ ਬਹੁਤ ਕਮਾਲ, ਬਹੁਤ ਤਕੜੇ, ਵੇਖਣ ਨੂੰ ਬਹੁਤ ਸੋਹਣੇ ਸੁਨੱਖੇ ਸੀਗੇ, ਉੱਚੇ ਲੰਮੇ ਗੱਭਰੂਆਂ ਦੀ ਤਰ੍ਹਾਂ। ਜਿਹੜਾ ਮੈਸੀ ਦਾ ਕਾਲਾ ਟਰੈਕਟਰ ਸੀਗਾ ਉਹ ਤਾਂ ਬਹੁਤ ਸ਼ਾਨਦਾਰ। ਅੱਗੇ ਵੀ ਜਾ ਕੇ ਦੇਖਦੇ ਆ ਨਾਲ ਨਾਲ ਹੋਰ ਕੀ ਕੀ ਹੈ। ਕੱਦੂ, ਕਰੇਲੇ, ਗਾਜਰਾਂ ਵੀ ਵੇਚੀ ਜਾਂਦੇ ਆ ਵਿਚਾਰੇ। ਇਹਨਾਂ ਨੇ ਵੀ ਲਾਇਆ ਆਪਣਾ ਛੋਟਾ ਜਿਹਾ ਸਟਾਲ। ਚਲੋ ਅੱਗੇ ਚੱਲਦੇ ਪੁੱਤ। ਆ ਇੱਕ ਤਾਂ ਜਵਾਕ ਨਹੀਂ ਕਾਬੂ ਆਉਂਦੇ।
ਨਾ ਨਾਨੂ।
ਅਗਮ, ਚਲ ਆ ਜਾਓ।
ਪਾਪਾ ਨੂੰ ਨਾ ਕਮਾਲ ਸੀ ਪਾਪਾ।
ਹਜ਼ਾਰਾਂ ਤਰ੍ਹਾਂ ਦੀ ਮਸ਼ੀਨਰੀ ਹੈ, ਨਵੀਆਂ ਤਕਨੀਕਾਂ ਹਰ ਆ ਹਰ ਸਾਲ ਜਿਹੜੀਆਂ ਆਉਂਦੀਆਂ।
ਪਾਪਾ ਅਲਗ ਸਿੱਖਦਾ ਦੇ।
ਆ ਵੀ ਕੋਈ ਨਵਾਂ ਹੀ ਰੂਟਾਵੀਟਰ ਲੱਗਦਾ।
ਤਿੰਨ ਤੇ ਤਿੰਨ ਛੇ ਤੇ ਤਿੰਨ ਨੌ ਤੇ ਪੰਦਰਾਂ ਅਠਾਰਾਂ ਟਾਇਰ ਸੀਗੇ ਭਾਈ। ਟਰੈਕਟਰ ਜ਼ਿਆਦਾਤਰ ਹੈ ਤੇ ਵੱਡੇ ਹੀ ਆ ਨਾਰਵੇ ਦੇ ਵਿੱਚ। ਉਹਦਾ ਕਾਰਨ ਇਹ ਆ ਕਿ ਖੇਤੀ ਜਿਹੜੀ ਸਾਰੀ ਪਹਾੜਾਂ ਤੇ ਕਰਨੀ ਪੈਂਦੀ, ਪੱਧਰਾ ਏਰੀਆ ਕੋਈ ਨਹੀਂ, ਤੇ ਉੱਥੇ ਫਿਰ ਇੱਦਾਂ ਦੇ ਸਾਹਣ ਟਰੈਕਟਰ ਹੀ ਚੱਲਦੇ ਆ। ਇੱਕ ਬਰਫਾਂ ਵਾਲਾ ਏਰੀਆ ਹੋਣ ਕਰਕੇ ਵੀ ਜਿਹੜੀਆਂ ਚੀਜ਼ਾਂ ਇੱਦਾਂ ਦੀਆਂ ਮਸ਼ੀਨਰੀ ਉਹ ਇਹੋ ਚੱਲਣੀ, ਮਾੜੇ ਮੋਟੇ ਟਰੈਕਟਰ ਜਾਂ ਗੱਡੀਆਂ ਇੱਥੇ ਨਹੀਂ ਚੱਲਦੀਆਂ। ਆਹ ਵੀ ਲੱਗੀਆਂ ਦੁਕਾਨਾਂ, ਮੀਟ ਵੇਚਦੇ ਆ ਬੰਦ ਕਰਕੇ ਲਿਫਾਫਿਆਂ 'ਚ। ਤਿੰਨ ਦਿਨ ਮੇਲਾ ਇਹ ਵੀ ਰਹਿੰਦਾ, ਅੱਜ ਸੈਚਰਡੇ, ਕੱਲ੍ਹ ਨੂੰ ਇਹਦੀ ਸ਼ਾਮ ਨੂੰ ਸਮਾਪਤੀ ਹੋਣੀ ਹੈ। ਛੋਟੀਆਂ ਛੋਟੀਆਂ ਗਲੀਆਂ ਦੇ ਬਾਜ਼ਾਰ ਜਿਹੜੇ ਇਹਦੇ 'ਚ ਬਣਾ ਲਏ ਇਹਨਾਂ ਨੇ, ਦੁਕਾਨਾਂ ਲਾ ਕੇ ਦੋਵੇਂ ਪਾਸੇ। ਜਿਹੜਾ ਕੋਈ ਵੀਰ ਭਰਾ ਖੇਤੀਬਾੜੀ ਕਰਦਾ, ਜੇ ਉਹਨੇ ਕੋਈ ਆਪਣਾ ਸੰਦ ਜੁਗਾੜ ਲੈਣਾ ਤਾਂ ਉਹ ਇੱਥੇ ਆ ਸਕਦਾ। ਆਪਾਂ ਤੇ ਟੋਪੀ ਟਾਪੀ ਖਰੀਦ ਸਕਦੇ ਹਾਂ, ਕਿਉਂਕਿ ਠੰਡ ਆ ਰਹੀ ਹੈ ਮੂਹਰੇ। ਲੈਦਰ ਦਾ ਸਾਰਾ ਕੁਛ ਰੱਖਿਆ ਦੁਕਾਨ 'ਚ ਅਗਲੇ ਨੇ। ਬੰਦੇ ਇਸ ਵੇਲੇ ਗਰਮ ਆ, ਪੈਗ ਪੁੱਗ ਲੱਗੇ ਆ, ਮੱਠਾ ਮੱਠਾ ਹੱਸਦੇ ਲਾਗੋਂ ਲੰਘ ਰਹੇ। ਆਹ ਦੇਖ ਲਓ ਵੀ ਮੂਹਰੇ ਫਿਰ ਕੀ ਖੜਾ। ਆਏ ਹੋਏ ਹੋਏ ਹੋਏ। ਇਹ ਵੀ ਆਏ ਬੰਦੇ ਲੈ ਕੇ, ਇਕੱਲੇ ਟਰੈਕਟਰ ਟਰਾਲੀਆਂ ਹੀ ਨਹੀਂ, ਹੋਰ ਵੀ ਚੀਜ਼ਾਂ ਕਾਫੀ ਆ। ਨਾ ਮੱਛੀ ਸੁਕਾ ਕੇ, ਸਹੀ ਗੱਲ ਮੱਛੀ ਸੁਕਾਈ ਹੈ ਬਾਈ, ਮੈਂ ਤਾਂ ਮਜ਼ਾਕ ਕਰਨ ਡਿਆ। ਸੁੱਕੀ ਮੱਛੀ ਤਿੰਨ ਸੌ ਪੰਜਾਹ ਦੀ, ਪਤਾ ਨਹੀਂ ਕਿਲੋ ਕਿ ਜਾਂ ਇੱਕ ਪੀਸ, ਕਿਲੋ ਇਹਨੇ ਸਟਿਕ ਸਟਿਕ ਹੋਣੀ ਇਹਨਾਂ 'ਚ ਕੋਈ ਚਾਦਰ। ਆਹ ਤਾਂ ਚਾਦਰਾਂ ਹੀ ਆ ਜਿਹੜੇ ਉੱਤੇ ਲੈਣ ਨੂੰ। ਆਹ ਪਿਆਰ ਪਿਊਰ ਕਰਨ ਵਾਲਿਆਂ ਵਾਲੀ, ਕੱਪਾਂ ਦੇ ਦਿਲ ਬਣੇ ਆ।
ਬੋਲਣ ਨੂੰ ਬਹੁਤਾ ਦਿਲ ਨਹੀਂ ਕਰਨ ਡਿਆ, ਠੰਡ ਬਹੁਤ ਲੱਗਣ ਡਈ, ਇਸ ਕਰਕੇ ਆਪਾਂ ਕੈਮਰਾ ਜਿਹੜਾ ਘੁਮਾਈ ਜਾਂਦੇ ਹਾਂ ਹੌਲੀ ਹੌਲੀ ਸਾਰੇ ਬੰਨੇ। ਜਿੱਦਾਂ ਆਪਣੇ ਮੇਲਿਆਂ 'ਚ ਜੇ ਸੌ ਦੁਕਾਨ ਆ, ਇਸ ਵਿੱਚੋਂ ਨੱਬੇ ਜਿਹੜੀਆਂ ਹੁੰਦੀਆਂ ਖਾਣ ਪੀਣ ਦੀਆਂ ਹੁੰਦੀਆਂ, ਪੰਜ ਸੱਤ ਦਸ ਦੁਕਾਨਾਂ ਜਿਹੜੀਆਂ ਉਹ ਫਿਰ ਖੇਡਾਂ ਖਿਡੌਣਿਆਂ ਦੀਆਂ। ਪਰ ਇੱਥੇ ਜਿਹੜੀ ਆ ਜੇ ਸੌ ਦੁਕਾਨ ਲੱਗੀ ਆ ਤੇ ਅਠਾਨਵੇਂ ਜਿਹੜੀਆਂ ਉਹ ਬਸ ਕੁਛ ਕਿਸੇ 'ਚ ਭਾਂਡੇ, ਕਿਸੇ 'ਚ ਪੈਕਿੰਗ ਮੀਟ, ਕਿਸੇ 'ਚ ਅਚਾਰ, ਖਿਡੌਣੇ, ਪਰ ਖਾਣ ਪੀਣ ਨੂੰ ਆਮ ਆਪਣੇ ਖਾਣ ਨੂੰ ਇੱਥੇ ਦੁਕਾਨਾਂ ਜਿਹੜੀਆਂ ਬਹੁਤ ਘੱਟ ਹੁੰਦੀਆਂ, ਸਿਰਫ ਇੱਕ ਦੋ ਪਰਸੈਂਟ। ਕਿਸੇ ਵੀ ਮੇਲੇ ਚੱਲ ਜਾਈਏ, ਪੁਲਿਸ ਦੇਈ ਜਾਂਦੇ ਆ ਬਸ ਗਰਮ ਜਿਹੇ ਕਰਕੇ ਜ਼ਿਆਦਾਤਰ।
ਪਾਪਾ, ਮੰਮਾ,
ਹਾਂ, ਆ ਜਾਂਦੀ ਆ ਜਾਂਦੀ ਪੁੱਤ। ਇੱਥੇ ਖੜ ਜਾ, ਕਹਿ ਵੀ ਇੱਥੇ ਖਲੋ ਜਾ, ਕਹਿ ਵੀ ਜਾਈ ਨਾ, ਆ ਲੈਣ ਦੇ।
ਮੰਮਾ।
ਆਹ ਸਵਾਦ ਦਿਖਾ ਰਹੇ ਆ ਪਹਿਲਾਂ, ਤੇ ਫਿਰ ਤੁਸੀਂ ਕਹਿੰਦੇ ਵੀ ਆਪਣੀ ਜਿਹੜੀ ਚੀਜ਼ ਸੂਸ ਤਾਂ ਲਓ। ਇੱਥੇ ਆ ਇੱਕ ਕੰਟੀਨ ਛੋਟੀ ਜਿਹੀ, ਇੱਥੇ ਬਹਿ ਕੇ ਖਾਣਾ ਪੀਣਾ ਤੇ ਖਾਓ ਪੀਓ। ਕਹਿ ਵੀ ਆ ਜਾ। ਟੇਸਟ ਵੇਖਣਾ ਤੇ ਵੇਖਦੇ ਵੇਖਦੇ ਨਾਲ ਨਾਲ ਅੱਗੇ ਤੁਰੇ ਜਾਓ। ਇਹ ਚੀਜ਼ਾਂ ਥੋੜ੍ਹੀਆਂ ਆਪਣੇ ਖਾਣੇ ਤੋਂ ਦੂਰ ਵਾਲੀਆਂ ਹੀ ਆ। ਇੱਧਰ ਜਵਾਕਾਂ ਦੇ ਕੱਪੜੇ ਦੁਕਾਨ।
ਅਗਮ ਇੱਧਰ ਆ ਜਾਓ। ਅਗਮ, ਅਗਮ ਗੋਦਾ।
ਆਹ ਜਿਹੜਾ ਝੂਲਾ ਸਾਹਮਣੇ ਲੱਗਾ, ਇਹ ਕਿਸੇ ਵੀ ਸ਼ਹਿਰ ਕਿਸੇ ਵੀ ਮੇਲੇ 'ਚ ਨਾਰਵੇ ਦੇ 'ਚ ਹੋਵੇ ਤਾਂ ਸਪੀਡ ਇਹਦੀ ਮੈਕਸੀਮਮ ਇਹੀ ਹੈ। ਇਹ ਚੱਲ ਰਿਹਾ ਬਾਈ, ਇਹਨੂੰ ਖਲੋਤਾ ਨਾ ਸਮਝਿਓ ਜਾਂ ਇਹ ਨਾ ਮੰਨਿਓ ਕਿ ਬਾਅਦ 'ਚ ਚੱਲਣਾ ਹਾਲੇ, ਵੈਸੇ ਹੀ ਘੁਮਾ ਰਹੇ ਖਾਲੀ, ਨਹੀਂ, ਇਹਦੀ ਇੰਨੀ ਸਪੀਡ, ਇਹ ਤੋਂ ਵੱਧ ਸਪੀਡ ਦਾ ਇੱਥੇ ਅਲਾਊਡ ਹੀ ਨਹੀਂ ਹੈਗਾ ਇਹਨਾਂ ਨੂੰ।
ਇਹਦਾ ਇੱਕ ਚੱਕਰ ਕੋਈ ਡੇਢ ਦੋ ਮਿੰਟ ਚ ਪੂਰਾ ਹੁੰਦਾ। ਪੰਜ ਚੱਕਰ ਲਵਾਉਂਦੇ ਆ ਇੱਕ ਟਿਕਟ ਤੇ, ਉਹਦੇ ਲਈ ਚਾਰ ਪੰਜ ਮਿੰਟ ਖਾ ਜਾਂਦੇ ਆ। ਤਸਵੀਰ ਰਹਿਣੀ ਇਹੋ ਹੀ। ਤੇ ਬਸ ਮੇਲਾ ਮੁਕਾਉਣ ਵਾਲੀ ਗਲੀ ਜਿਹੜੀ ਲਾਸਟ, ਇਹ ਤੋਂ ਬਾਅਦ ਤੁਰ ਫਿਰ ਕੇ ਥੋੜਾ ਜਿਹਾ ਮੇਲਾ ਵੇਖਦੇ ਆ, ਤੇ ਜੇ ਕੁਝ ਹੋਰ ਚੀਜ਼ ਲੱਭੀ ਵਿੱਚ ਦਿਖਾਉਣ ਵਾਲੀ ਜਾਂ ਕੈਪਚਰ ਕਰਨ ਵਾਲੀ ਤਾਂ ਆਪਾਂ ਕਰਾਂਗੇ, ਨਹੀਂ ਤੇ ਫਿਰ ਥੋੜਾ ਜਿਹਾ ਮੇਲਾ ਹੁਣ ਖੁੱਲੇ ਡੁੱਲੇ ਜਿਹੇ ਹੋ ਕੇ ਵੇਖੀਏ। ਇਹਨਾਂ ਨੂੰ ਸੰਭਾਲੀਏ ਅਗਮਣਾ ਨੂੰ, ਇਹ ਦਾ ਨਹੀਂ ਆਉਂਦੇ। ਆਹੋ ਕੋਲਾ ਕੂਲਾ ਸਹੀ ਗੱਲ ਆ, ਉੱਤੇ ਲਿਖਿਆ ਤਾਂ ਕਹਿੰਦੀ, ਮੈਂ ਕਿਹਾ ਖਰੇ ਮੰਗਦੀ ਕੋਲਾ ਅਗਮ। ਠੰਡ ਬੜੀ ਪੁੱਤ ਇੱਥੇ, ਰੌਣਕ ਮੇਲਾ ਜ਼ਿਆਦਾ ਉਦਾਂ। ਆ ਥੋੜੀਆਂ ਜਿਹੀਆਂ ਦੁਕਾਨਾਂ ਜਿਹੜੀਆਂ ਆ ਜਾਂ ਆ ਪੰਘੂੜਿਆਂ ਭੰਗਾੜਿਆਂ ਨੇ ਇਕੱਠ ਜ਼ਿਆਦਾ ਕੀਤਾ ਇੱਥੇ। ਅੰਦਰ ਆਣ ਕੇ ਥੋੜਾ ਨਿੱਘ ਵੀ ਆਇਆ, ਬਾਹਰ ਤਾਂ ਠੰਡ ਜ਼ਿਆਦੀ ਆ, ਹਵਾ ਚੱਲਦੀ ਉਹਦਾ ਕਰਕੇ। ਇੱਥੇ ਲੱਭਣਗੇ ਬੰਦੇ ਆਪਣੇ ਵੀ ਇਹਨਾਂ ਲਾਈ ਆ, ਕਿਉਂਕਿ ਇਹ ਏਰੀਆ ਆ ਗਿਆ ਹੁਣ ਛੱਲੇ ਮੁੰਦੀਆਂ ਵਾਲਾ। ਅਗਮ ਅਗਮ ਪਾਪਾ ਇੱਧਰ ਲਾਗੇ ਰਹੀਂ ਪੁੱਤ, ਯਾ ਲੈਨੇ ਬਾਅਦ ਚ। ਉਹ ਡੋਗੀ ਵੇਖ ਲੈ ਨਿਕਾ ਜਿਹਾ। ਆਹੋ ਸਹੀ ਆ। ਆਵੇ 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 ਅੰਕਲ ਆ ਝੂਲੇ ਜਿਹੜੇ ਝੂਲੇ ਦੇ। ਉਹ ਖੜ ਜਾ ਭਰਾਵਾ। ਸਤਿ ਸ਼੍ਰੀ ਅਕਾਲ ਆਂਟੀ। ਆ ਨਹੀਂ ਆਪਾਂ ਇੱਧਰ ਪਿੱਛੇ ਵਾਲੇ ਨਿੱਕਾ ਨੀ ਜਿਹੜਾ ਵਿੱਚੋਂ ਦੀ ਆਉਂਦਾ, ਉਧਰ ਤਾਂ ਗਏ ਸੀਗੇ। ਆ ਆ ਫਿਰ ਘੁੰਮ ਘੁਮਾ ਕੇ ਤੇ ਚੱਲ ਇੱਧਰ ਇੱਧਰ ਪਹਿਲਾਂ ਘੁੰਮ ਲਈਏ ਪਤਾ।
ਪਾਪਾ।
Jeg har tre billetter og vært her til å
ਆ ਗਿਆ ਉਹੀ ਫਿਰ। ਬਾਜ਼ੀਆਂ ਲਵਾਉਣੀਆਂ ਤੇ ਆ ਜਾਓ। ਉਹ ਆ ਬਿੱਲੀ। ਇਹ ਵੀ ਕਰ ਉਹ ਵੀ ਹੈਗਾ ਸਾਹਮਣੇ, ਇਹਨੂੰ ਘੁਮਾਉਂਦੇ ਹੀ ਆ, ਉਹੀ ਆ। ਕੈਵੀ ਕੈਵੀ ਹੈ ਕੈਵੀ ਇਧਰ ਆ, ਕੈਵੀ ਉਸੇ ਆ ਬਣਾਈ ਜਾਂਦੀ। ਕੈਵੀ ਆਵੇ ਇਧਰ। ਹੁਣ ਉਧਰ ਚੱਲਦੇ ਹਾਂ, ਕੋਈ ਗੇਮ ਗੂਮ ਖੇਡਦੇ ਆ।
ਮੈਂ ਖੋਲਣਾ ਨਾ ਨਾ ਚੱਲਣਾ ਨਹੀਂ ਬਾਅਦ ਚ। ਇੱਕ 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 ਹੁਕਮ ਜਾਣਾ, ਫਿਰ ਚੱਲਣਾ ਨਹੀਂ। ਬੰਦ ਕਰ ਲੈ, ਬੰਦ ਕਰ ਲੈ। ਆਗਾ ਬੰਦ ਕਰ ਦੇ ਨੂੰ।